ਇਨਸਾਨ ਦੀ ਖੱਲ ਦੇ ਵਿੱਚ ਕੌਣ ਭੇੜੀਆ ਹੈ, ਕੌਣ ਦੇਵਤਾ ਹੈ, ਇਸ ਦਾ ਪਤਾ ਲਗਾਉਣਾ ਬੜਾ ਮੁਸ਼ਕਲ ਹੈ, ਕਿਉਂਕਿ ਹਾਥੀ ਦੇ ਵਾਂਗ ਦਿਖਾਉਣ ਵਾਲੇ ਦੰਦ ਹੋਰ ਨੇ ਦੁਨੀਆ ਦੇ ਤੇ ਖਾਣ ਵਾਲੇ ਹੋਰ ਨੇ। ਪਤਾ ਨਹੀਂ ਲੱਗਦਾ ਕਿ ਕਿਹੜਾ ਬੰਦਾ ਕਦੋਂ ਕੀ ਕਰ ਦੇਵੇ। ਜਿਸ ਉੱਪਰ ਤੁਹਾਨੂੰ ਬੜਾ ਜ਼ਿਆਦਾ ਵਿਸ਼ਵਾਸ ਹੋਵੇ, ਜਿਸ ਬਾਰੇ ਤੁਸੀਂ ਕਦੇ ਸੋਚਿਆ ਵੀ ਨਾ ਹੋਵੇ ਕਿ ਇਹ ਬੰਦਾ ਇਦਾਂ ਕਰ ਸਕਦਾ ਹੈ, ਉਹ ਵੀ ਉਹ ਕਰ ਦਿੰਦਾ ਹੈ ਜੋ ਕਿ ਵੱਡੇ ਵੱਡੇ ਕ੍ਰਿਮੀਨਲ ਵੀ ਨਹੀਂ ਕਰਦੇ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਵਿੱਚ ਇੱਕ ਮੰਦਿਰ ਵਿੱਚ ਰਹਿੰਦੇ ਤੰਤਰੀਕ ਨੇ, ਜਿਸ ਉੱਪਰ ਲੋਕ ਬੜਾ ਵਿਸ਼ਵਾਸ ਕਰਦੇ ਸੀ, ਜਿਸ ਤੋਂ ਲੋਕ ਉਪਾਅ ਕਰਾਉਂਦੇ ਸੀ, ਆਪਦੇ ਦੁੱਖ ਤਕਲੀਫਾਂ ਉਸ ਨੂੰ ਦੱਸਦੇ ਸੀ ਤੇ ਲੋਕਾਂ ਦਾ ਮੰਨਣਾ ਸੀ ਕਿ ਉਸ ਦੇ ਉਪਾਅ ਦੇ ਨਾਲ ਦੁੱਖ ਤਕਲੀਫਾਂ ਦੂਰ ਹੋ ਜਾਂਦੀਆਂ। ਉਹ ਬੰਦਾ ਇਹੋ ਜਿਹਾ ਕੁਝ ਕਰਦਾ ਹੈ ਜਿਸ ਦੀ ਗੂੰਜ ਜਦੋਂ ਪੂਰੇ ਦੇਸ਼ ਦੇ ਵਿੱਚ ਪੈਂਦੀ ਹੈ ਤਾਂ ਹਰ ਇੱਕ ਬੰਦਾ ਸੋਚਣ ਲਈ ਮਜਬੂਰ ਹੋ ਜਾਂਦਾ ਹੈ ਕਿ ਬੰਦਾ ਵਿਸ਼ਵਾਸ ਕਰੇ ਤਾਂ ਕਿਸ ਤੇ ਕਰੇ। ਜਦੋਂ ਐਦਾਂ ਦੇ ਬੰਦੇ ਹੀ ਐਦਾਂ ਦੀਆਂ ਘਟਨਾਵਾਂ, ਐਦਾਂ ਦੇ ਜੁਰਮਾਂ ਨੂੰ ਅੰਜਾਮ ਦਿੰਦੇ ਨੇ ਤਾਂ ਫੇਰ ਦੁਨੀਆ ਦਾ ਤਾਂ ਰੱਬ ਹੀ ਰਾਖਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ, ਉਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਰਾਜਸਥਾਨ ਦਾ ਜ਼ਿਲ੍ਹਾ ਉਦੈਪੁਰ ਤੇ ਇਸ ਦੇ ਅਧੀਨ ਪੈਂਦਾ ਥਾਣਾ ਗੁਗੰਦੀ ਤੇ ਥਾਣੇ ਦੇ ਅਧੀਨ ਪੈਂਦਾ ਇਲਾਕਾ ਕੇਲਾ ਬਵਾੜੀ। ਗੱਲ ਹੈ 16 ਨਵੰਬਰ 2022 ਦੀ। ਇੱਥੇ ਜੰਗਲੀ ਇਲਾਕੇ ਦੇ ਵਿੱਚ ਦੋ ਲਾਸ਼ਾਂ ਦਿਖਾਈ ਦਿੰਦੀਆਂ ਨੇ, ਇੱਕ ਔਰਤ ਅਤੇ ਇੱਕ ਮਰਦ ਦੀ। ਇਹਨਾਂ ਨੂੰ ਬੜੀ ਬੁਰੀ ਤਰ੍ਹਾਂ ਮਾਰਿਆ ਗਿਆ ਸੀ। ਮਰਦ ਦਾ ਪ੍ਰਾਈਵੇਟ ਪਾਰਟ ਕੱਟਿਆ ਹੋਇਆ ਸੀ ਤੇ ਔਰਤ ਦੇ ਵੀ ਪ੍ਰਾਈਵੇਟ ਪਾਰਟ ਉੱਤੇ ਚਾਕੂਆਂ ਦੇ ਨਾਲ ਵਾਰ ਕੀਤੇ ਹੋਏ ਸੀ, ਜਾਣੀ ਬੜੀ ਬੁਰੀ ਤਰ੍ਹਾਂ ਇਹਨਾਂ ਨੂੰ ਮਾਰਿਆ ਗਿਆ ਸੀ। ਹੁਣ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਮੌਕੇ ਤੇ ਪੁਲਿਸ ਆਉਂਦੀ ਹੈ। ਪੁਲਿਸ ਨੇ ਦੇਖਿਆ ਕਿ ਅਰਧ ਨੰਗਣ ਦੋ ਲਾਸ਼ਾਂ ਇੱਥੇ ਪਈਆਂ ਨੇ, ਔਰਤ ਅਤੇ ਮਰਦ ਦੀ। ਮਰਦ ਦਾ ਪ੍ਰਾਈਵੇਟ ਪਾਰਟ ਕੱਟਿਆ ਹੋਇਆ ਤੇ ਔਰਤ ਦੇ ਪ੍ਰਾਈਵੇਟ ਪਾਰਟ ਦੇ ਉੱਤੇ ਚਾਕੂਆਂ ਦੇ ਨਾਲ ਵਾਰ ਕੀਤੇ ਹੋਏ ਨੇ। ਐਦਾਂ ਲੱਗ ਰਿਹਾ ਸੀ ਕਿ ਜਿਵੇਂ ਮਾਰਨ ਵਾਲੇ ਨੂੰ ਇਹਨਾਂ ਦੇ ਨਾਲ ਬੜੀ ਜ਼ਿਆਦਾ ਨਫ਼ਰਤ ਹੋਵੇ। ਪੁਲਿਸ ਦੇ ਸਾਹਮਣੇ ਸਭ ਤੋਂ ਵੱਡਾ ਸਵਾਲ ਤਾਂ ਇਹ ਸੀ ਕਿ ਇਹ ਕੌਣ ਨੇ, ਇੱਥੇ ਕਿਵੇਂ ਆਏ, ਇਹਨਾਂ ਦਾ ਕਤਲ ਕਿਸ ਨੇ ਕੀਤਾ, ਕਿਉਂ ਕੀਤਾ। ਪੁਲਿਸ ਹੁਣ ਛਾਣਬੀਣ ਦੇ ਵਿੱਚ ਜੁਟਦੀ ਹੈ। 200 ਬੰਦਿਆਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤੇ 50 ਦੇ ਕਰੀਬ ਸੀਸੀਟੀਵੀ ਕੈਮਰੇ ਦੇਖੇ ਜਾਂਦੇ ਨੇ। ਕੈਮਰਿਆਂ ਦੀਆਂ ਫੁਟੇਜਾਂ ਵਿੱਚ ਪੁਲਿਸ ਨੂੰ ਦਿਖਾਈ ਦਿੰਦਾ ਹੈ ਕਿ ਇਹ ਦੋਨੋਂ ਮੋਟਰਸਾਈਕਲ ਤੇ ਆ ਰਹੇ ਆ ਤੇ ਇੱਕ ਬੰਦਾ ਇਹਨਾਂ ਦੇ ਨਾਲ ਹੋਰ ਹੈ।
ਤੇ ਹੁਣ ਇਹਨਾਂ ਦੀ ਪਛਾਣ ਹੋ ਜਾਂਦੀ ਹੈ ਕਿ ਜੋ ਮਰਦ ਹੈ ਉਹ ਤਾਂ ਰਾਹੁਲ ਮੀਨਾ ਸਰਕਾਰੀ ਟੀਚਰ ਹੈ, ਜਿਸ ਦੀ ਉਮਰ ਲਗਭਗ 30 ਸਾਲ ਹੈ, ਤੇ ਜੋ ਔਰਤ ਹੈ ਉਸ ਦਾ ਨਾਮ ਸੋਨੂ ਕੁਮਰ ਹੈ, ਉਸ ਦੀ ਉਮਰ 28 ਸਾਲ ਹੈ। ਤੇ ਹੁਣ ਪੁਲਿਸ ਜਾਣਨਾ ਚਾਹੁੰਦੀ ਸੀ ਕਿ ਜੋ ਤੀਸਰਾ ਬੰਦਾ ਇਹਨਾਂ ਦੇ ਨਾਲ ਦਿਖਾਈ ਦੇ ਰਿਹਾ ਉਹ ਕੌਣ ਹੈ। ਤਾਂ ਹੁਣ ਪੁਲਿਸ ਪੁੱਛਗਿੱਛ ਕਰਦੀ ਹੈ, ਜਾਂਚ ਕਰਦੀ ਹੈ, ਤਾਂ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਇਹ ਬੰਦਾ ਤਾਂ ਭਾਦਬੀਗੜ੍ਹ ਦੇ ਅਧੀਨ ਪੈਂਦੇ ਮੰਦਰ ਇੱਛਾ ਪੂਰਨ ਸ਼ੇਸ਼ਨਾਗ ਦੇ ਵਿੱਚ ਰਹਿਣ ਵਾਲਾ ਤਾਂਤਰਿਕ ਹੈ, ਜੋ ਕਿ ਇੱਥੇ 7-8 ਸਾਲਾਂ ਤੋਂ ਰਹਿ ਰਿਹਾ ਤੇ ਇਹ ਲੋਕਾਂ ਨੂੰ ਧਾਗੇ ਤਵੀਤ ਦਿੰਦਾ ਹੈਗਾ। ਹੁਣ ਪੁਲਿਸ ਇਸ ਕੋਲ ਜਾਂਦੀ ਹੈ ਤੇ ਇਸ ਨੂੰ ਹਿਰਾਸਤ ਦੇ ਵਿੱਚ ਲੈਂਦੀ ਹੈ, ਇਸ ਤੋਂ ਪੁੱਛਗਿੱਛ ਕਰਦੀ ਹੈ। ਪਹਿਲਾਂ ਤਾਂ ਇਹ ਇੱਧਰ ਉੱਧਰ ਦੀਆਂ ਗੱਲਾਂ ਕਰਦਾ, ਪਰ ਜਦੋਂ ਪੁਲਿਸ ਸਖਤੀ ਤੇ ਆਉਂਦੀ ਹੈ, ਫਿਰ ਜੋ ਇਹ ਕਹਾਣੀ ਦੱਸਦਾ ਹੈ ਉਸ ਨੂੰ ਸੁਣ ਕੇ ਤਾਂ ਸਭ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਇਹ ਦੱਸਦਾ ਹੈ ਕਿ ਜੋ ਰਾਹੁਲ ਮੀਨਾ ਸੀ ਉਸ ਦਾ ਪਰਿਵਾਰ ਤੇ ਸੋਨੂ ਕੁਮਰ, ਦੋਨਾਂ ਦਾ ਪਰਿਵਾਰ ਮੇਰੇ ਕੋਲ ਆਉਂਦਾ ਸੀ। ਸੋਨੂ ਕੁਮਰ ਦੀ ਇਸ ਤਾਂਤਰਿਕ ਦੇ ਨਾਲ, ਜਿਸ ਦਾ ਨਾਂ ਭਲੇਸ਼ ਕੁਮਾਰ ਪੁੱਤਰ ਗਣੇਸ਼ ਰਾਮ ਜੋਸ਼ੀ ਸੀ। ਹੁਣ ਇਹ ਦੱਸਦਾ ਕਿ ਰਾਹੁਲ ਮੀਨਾ ਅਤੇ ਸੋਨੂ ਕੁਮਰ, ਇਹਨਾਂ ਦੋਨਾਂ ਦੇ ਪਰਿਵਾਰ ਤੇ ਇਹ ਇੱਥੇ ਮੇਰੇ ਕੋਲ ਆਇਆ ਜਾਇਆ ਕਰਦੇ ਸੀ। ਹੁਣ ਰਾਹੁਲ ਮੀਨਾ ਅਤੇ ਜੋ ਸੋਨੂ ਹੁੰਦੀ ਆ, ਇਹਨਾਂ ਦੋਨਾਂ ਦੀਆਂ ਨਜ਼ਦੀਕੀਆਂ ਵੱਧ ਜਾਂਦੀਆਂ, ਇੱਕ ਦੂਜੇ ਨੂੰ ਮਿਲਦੇ ਨੇ। ਉਸ ਤੋਂ ਬਾਅਦ ਇਹਨਾਂ ਵਿੱਚ ਪਿਆਰ ਹੋ ਜਾਂਦਾ ਹੈ। ਜੋ ਰਾਹੁਲ ਸੀ ਉਸ ਦੀ ਆਪਣੀ ਪਤਨੀ ਨਾਲ ਨਹੀਂ ਬਣਦੀ ਸੀ, ਪਰ ਪਤਨੀ ਨੂੰ ਸ਼ੱਕ ਹੁੰਦਾ ਹੈ ਕਿ ਰਾਹੁਲ ਦੀ ਸੋਨੂ ਦੇ ਨਾਲ ਕੋਈ ਨਾ ਕੋਈ ਗੱਲ ਹੈ। ਹੁਣ ਜੋ ਇਹ ਤਾਂਤਰਿਕ ਸੀ, ਇਹ ਤਾਂਤਰਿਕ ਦੀ ਪਹਿਲਾਂ ਸੋਨੂ ਕੁਮਰ ਦੇ ਨਾਲ ਬਣਦੀ ਸੀ, ਇਹ ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰਦੇ ਸੀ, ਪਰ ਉਸ ਤੋਂ ਬਾਅਦ ਜੋ ਸੋਨੂ ਕੁਮਰ ਸੀ ਉਹ ਰਾਹੁਲ ਮੀਨਾ ਦੇ ਵੱਲ ਖਿੱਚ ਜਾਂਦੀ ਹੈ ਤੇ ਹੁਣ ਇਹਨਾਂ ਦਾ ਆਪਸ ਵਿੱਚ ਪਿਆਰ ਹੁੰਦਾ ਤੇ ਇਹ ਸੰਬੰਧ ਵੀ ਬਣਾਉਂਦੇ ਨੇ। ਪਰ ਜੋ ਤਾਂਤਰਿਕ ਸੀ ਉਸ ਨੂੰ ਲੱਗ ਰਿਹਾ ਸੀ ਕਿ ਇਹ ਗਲਤ ਹੋ ਰਿਹਾ, ਰਾਹੁਲ ਮੀਨਾ ਇਹ ਗਲਤ ਕਰ ਰਿਹਾ, ਕਿਉਂਕਿ ਸੋਨੂ ਕੁਮਰ ਤਾਂ ਉਸ ਨਾਲ ਸੀ, ਪਰ ਹੁਣ ਜੋ ਰਾਹੁਲ ਮੀਨਾ ਇਹ ਵਿੱਚ ਆ ਗਿਆ, ਇਹ ਸਾਡੇ ਰਾਹ ਦਾ ਰੋੜਾ ਬਣ ਗਿਆ। ਇਹ ਗੱਲ ਕਿਤੇ ਨਾ ਕਿਤੇ ਇਸ ਤਾਂਤਰਿਕ ਨੂੰ ਖੜਕਦੀ ਸੀ। ਉਧਰ ਜਦੋਂ ਰਾਹੁਲ ਮੀਨਾ ਦੀ ਪਤਨੀ ਨੂੰ ਪਤਾ ਲੱਗਦਾ ਹੈ ਕਿ ਜੋ ਰਾਹੁਲ ਹੈ ਉਸ ਦੀ ਸੋਨੂ ਦੇ ਨਾਲ ਬਣਦੀ ਹੈ, ਤਾਂ ਉਹ ਹੁਣ ਇਸ ਤਾਂਤਰਿਕ ਕੋਲ ਜਾਂਦੀ ਹੈ, ਇਸ ਨੂੰ ਕਹਿੰਦੀ ਹੈ ਕਿ ਕੋਈ ਉਪਾਅ ਕਰੋ, ਮੈਨੂੰ ਸ਼ੱਕ ਹੈ ਕਿ ਜੋ ਮੇਰਾ ਪਤੀ ਹੈ ਉਸ ਦੀ ਸੋਨੂ ਦੇ ਨਾਲ ਬਣਦੀ ਹੈ। ਜੋ ਇਹ ਤਾਂਤਰਿਕ ਸੀ ਇਹ ਸਾਰੇ ਰਾਜ ਉਸ ਦੇ ਅੱਗੇ, ਜਾਣੀ ਰਾਹੁਲ ਦੀ ਪਤਨੀ ਦੇ ਅੱਗੇ ਖੋਲ ਦਿੰਦਾ ਹੈ ਤੇ ਉਹ ਸਾਰੀਆਂ ਗੱਲਾਂ ਦੱਸਦਾ ਹੈ ਕਿ ਇਹਨਾਂ ਦੇ ਵਿੱਚ ਤਾਂ ਬਹੁਤ ਕੁਝ ਚੱਲ ਰਿਹਾ। ਹੁਣ ਜੋ ਰਾਹੁਲ ਸੀ ਤੇ ਰਾਹੁਲ ਦੀ ਪਤਨੀ ਸੀ, ਇਹਨਾਂ ਵਿੱਚ ਬਹੁਤ ਝਗੜਾ ਹੋਣ ਲੱਗਦਾ ਹੈ। ਰੋਜ਼ਾਨਾ ਇਹਨਾਂ 'ਚ ਇਸ ਗੱਲ ਤੋਂ ਲੈ ਕੇ ਝਗੜਾ ਹੁੰਦਾ ਹੈ।
ਇਦਾਂ ਹੀ ਚੱਲਦਾ ਰਹਿੰਦਾ ਹੈ। ਪਰ ਜਦੋਂ ਰਾਹੁਲ ਨੂੰ ਪਤਾ ਲੱਗਦਾ ਤੇ ਸੋਨੂ ਨੂੰ ਪਤਾ ਲੱਗਦਾ ਕਿ ਇਹ ਸਭ ਕੁਝ ਇਸ ਤਾਂਤਰਿਕ ਨੇ ਰਾਹੁਲ ਦੀ ਪਤਨੀ ਨੂੰ ਦੱਸਿਆ, ਤਾਂ ਉਹਨਾਂ ਨੂੰ ਗੁੱਸਾ ਆਉਂਦਾ ਹੈ ਤੇ ਉਹ ਹੁਣ ਤਾਂਤਰਿਕ ਨੂੰ ਕਹਿੰਦੇ ਨੇ ਕਿ ਤੂੰ ਪਹਿਲਾਂ ਸੋਨੂ ਦੇ ਨਾਲ ਸੰਬੰਧ ਬਣਾਉਂਦਾ ਸੀ, ਤੇਰੀ ਸੋਨੂ ਦੇ ਨਾਲ ਗੱਲਬਾਤ ਸੀ। ਹੁਣ ਇਸ ਤੋਂ ਬਾਅਦ ਜੋ ਰਾਹੁਲ ਹੁੰਦਾ ਹੈ ਤੇ ਸੋਨੂ ਹੁੰਦੀ ਹੈ, ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਇਸ ਨੇ ਪਤਨੀ ਨੂੰ ਦੱਸਿਆ, ਤਾਂ ਹੁਣ ਤਾਂਤਰਿਕ ਨੂੰ ਉਹ ਕਹਿੰਦੇ ਨੇ ਕਿ ਅਸੀਂ ਤੇਰਾ ਭਾਂਡਾ ਫੋੜ ਦੇਵਾਂਗੇ, ਅਸੀਂ ਲੋਕਾਂ ਨੂੰ ਦੱਸ ਦੇਵਾਂਗੇ ਕਿ ਤੇਰੀ ਸੋਨੂ ਕੁਮਰ ਦੇ ਨਾਲ ਬਣਦੀ ਸੀ ਤੇ ਫਿਰ ਤੇਰੀ ਇੱਜ਼ਤ ਮਿੱਟੀ ਵਿੱਚ ਮਿਲ ਜਾਊਗੀ। ਤਾਂਤਰਿਕ ਜਦੋਂ ਇਹ ਗੱਲ ਸੁਣਦਾ ਹੈ ਤਾਂ ਉਸ ਨੂੰ ਡਰ ਲੱਗਣ ਲੱਗ ਜਾਂਦਾ ਹੈ, ਕਿਉਂਕਿ ਉਸ ਨੇ 7-8 ਸਾਲਾਂ ਦੇ ਵਿੱਚ ਇੱਥੇ ਆਪਣਾ ਬੜਾ ਹੀ ਨਾਮ ਬਣਾ ਲਿਆ ਸੀ। ਲੋਕ ਇਸ ਨੂੰ ਬੜੀ ਇੱਜ਼ਤ ਦਿੰਦੇ ਸੀ ਤੇ ਲੋਕ ਇਸ ਤੋਂ ਉਪਾਅ ਕਰਵਾਉਣ ਆਉਂਦੇ ਸੀ। ਤੇ ਇਸ ਨੂੰ ਲੱਗਿਆ ਕਿ ਕਿਤੇ ਸੋਨੂ ਤੇ ਰਾਹੁਲ ਦੋਨੋਂ ਮਿਲ ਕੇ ਮੇਰੀ ਇੱਜ਼ਤ ਦਾ ਖਲਾਰਾ ਨਾ ਪਾ ਦੇਣ। ਤਾਂ ਹੁਣ ਰਾਹੁਲ ਤੇ ਸੋਨੂ ਦੋਨੋਂ ਇਸ ਤਾਂਤਰਿਕ ਨੂੰ ਕਹਿੰਦੇ ਨੇ ਕਿ ਤੂੰ ਕੋਈ ਉਪਾਅ ਕਰ ਜਿਸ ਨਾਲ ਸਾਡਾ ਵਿਆਹ ਹੋ ਜਾਵੇ ਤੇ ਮੇਰੀ ਪਤਨੀ ਤੋਂ ਮੇਰਾ ਛੁਟਕਾਰਾ ਹੋ ਜਾਵੇ। ਤਾਂ ਜੋ ਤਾਂਤਰਿਕ ਸੀ, ਇਸ ਦੇ ਦਿਮਾਗ ਦੇ ਵਿੱਚ ਤਾਂ ਪਹਿਲਾਂ ਹੀ ਪਲਾਨ ਚੱਲ ਰਿਹਾ ਸੀ, ਕਿਉਂਕਿ ਇਹ ਇਹਨਾਂ ਨਾਲ ਨਫ਼ਰਤ ਕਰਦਾ ਸੀ। ਤਾਂਤਰਿਕ ਨੂੰ ਡਰ ਸੀ ਕਿ ਇਹ ਕਦੇ ਵੀ ਉਸ ਦਾ ਭਾਂਡਾ ਫੋੜ ਕਰ ਸਕਦੇ ਨੇ। ਤਾਂ ਤਾਂਤਰਿਕ ਨੇ ਕਿਹਾ ਕਿ ਕੋਈ ਗੱਲ ਨਹੀਂ, ਮੈਂ ਉਪਾਅ ਕਰ ਦੇਵਾਂਗਾ ਤੇ ਤੁਹਾਡਾ ਵਿਆਹ ਵੀ ਹੋ ਜਾਏਗਾ ਤੇ ਰਾਹੁਲ ਦਾ ਉਸ ਦੀ ਪਤਨੀ ਤੋਂ ਛੁਟਕਾਰਾ ਵੀ ਹੋ ਜਾਏਗਾ। ਹੁਣ ਇਹ ਤਾਂਤਰਿਕ ਪਲੈਨਿੰਗ ਕਰਦਾ ਹੈ, 50 ਪਾਊਚ Fevikwik ਦੇ ਲਿਆਉਂਦਾ ਗਾ ਤੇ ਉਹਨਾਂ ਨੂੰ ਇੱਕ ਸ਼ੀਸ਼ੀ ਦੇ ਵਿੱਚ ਪਾ ਲੈਂਦਾ ਹੈ। Fevikwik ਇੱਕ ਸ਼ੀਸ਼ੀ ਦੇ ਵਿੱਚ ਪਾ ਲੈਂਦਾ ਤੇ ਉਹ ਪਾਊਚਾਂ ਨੂੰ ਖਾਲੀ ਕਰ ਦਿੰਦਾ ਹੈ। ਉਸ ਤੋਂ ਬਾਅਦ 15 ਨਵੰਬਰ 2022 ਨੂੰ ਇਹ ਰਾਹੁਲ ਅਤੇ ਸੋਨੂ ਨੂੰ ਕਹਿੰਦਾ ਹੈ ਕਿ ਅੱਜ ਆਪਾਂ ਉਪਾਅ ਕਰਾਂਗੇ ਜਿਸ ਨਾਲ ਤੁਹਾਡਾ ਵਿਆਹ ਵੀ ਹੋ ਜਾਏਗਾ ਤੇ ਪਤਨੀ ਤੋਂ ਛੁਟਕਾਰਾ ਵੀ ਮਿਲ ਜਾਏਗਾ। ਹੁਣ ਇਹ ਇਹਨਾਂ ਨੂੰ ਗੁਗੰਦੀ ਥਾਣੇ ਦੇ ਅਧੀਨ ਪੈਂਦੇ ਕੇਲਾ ਬਬਾੜੀ ਇਲਾਕੇ ਦੇ ਵਿੱਚ ਲੈ ਜਾਂਦਾ, ਜੋ ਸੁੰਨਾ ਇਲਾਕਾ ਹੁੰਦਾ, ਜੰਗਲ ਦਾ ਇਲਾਕਾ ਹੁੰਦਾ। ਉੱਥੇ ਲਿਜਾ ਕੇ ਇਹਨਾਂ ਨੂੰ ਕਹਿੰਦਾ ਕਿ ਤੁਹਾਨੂੰ ਮੇਰੇ ਸਾਹਮਣੇ ਸੰਬੰਧ ਬਣਾਉਣਾ ਪਊਗਾ, ਤੁਸੀਂ ਸੰਬੰਧ ਬਣਾਓਗੇ ਤਾਂ ਮੈਂ ਉਪਾਅ ਕਰਾਂਗਾ ਤੇ ਉਸ ਤੋਂ ਬਾਅਦ ਤੁਹਾਡੀ ਜ਼ਿੰਦਗੀ ਚੰਗੀ ਹੋ ਜਾਏਗੀ, ਤੁਹਾਡਾ ਵਿਆਹ ਵੀ ਹੋ ਜਾਏਗਾ ਤੇ ਤੁਹਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਵੀ ਆ ਜਾਣਗੀਆਂ। ਹੁਣ ਅੱਧੇ ਕੱਪੜੇ ਲਾਹ ਕੇ ਰਾਹੁਲ ਅਤੇ ਸੋਨੂ ਦੋਨੋਂ ਉਸ ਤਾਂਤਰਿਕ ਦੇ ਸਾਹਮਣੇ ਹੀ ਸੰਬੰਧ ਬਣਾਉਣ ਲੱਗ ਜਾਂਦੇ ਨੇ। ਜਦੋਂ ਸੰਬੰਧ ਬਣਾਉਂਦੇ ਨੇ ਤਾਂ ਇਸ ਤਾਂਤਰਿਕ ਦੇ ਕੋਲ ਜੋ ਉਹ Fevikwik ਨਾਲ ਭਰੀ ਹੋਈ ਬੋਤਲ ਹੁੰਦੀ ਹੈ, ਉਹ ਇਹਨਾਂ ਦੇ ਉੱਪਰ ਡੋਲ੍ਹ ਦਿੰਦਾ ਹੈ। ਹੁਣ ਜਦੋਂ ਇਹ ਤਾਂਤਰਿਕ ਇਹਨਾਂ ਉੱਪਰ Fevikwik ਪਾ ਦਿੰਦਾ ਤਾਂ ਇੱਕ ਦੂਜੇ ਨਾਲ ਚਿੰਬੜ ਜਾਂਦੇ ਨੇ। ਜਦੋਂ ਇਹਨਾਂ ਨੂੰ ਕੁਝ ਸਮਝ ਆਉਂਦਾ ਹੈ, ਉਦੋਂ ਤੱਕ ਤਾਂ ਜੋ ਤਾਂਤਰਿਕ ਹੁੰਦਾ ਉਹ ਚਾਕੂ ਨਾਲ ਇਹਨਾਂ ਉੱਪਰ ਵਾਰ ਕਰ ਦਿੰਦਾ ਹੈ।
ਪੱਥਰਾਂ ਨਾਲ ਇਹਨਾਂ ਉੱਪਰ ਵਾਰ ਕਰਦਾ, ਚਾਕੂਆਂ ਨਾਲ ਵਾਰ ਕਰਦਾ, ਇਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੰਦਾ। ਉਸ ਤੋਂ ਬਾਅਦ ਰਾਹੁਲ ਦਾ ਪ੍ਰਾਈਵੇਟ ਪਾਰਟ ਕੱਟਦਾ ਤੇ ਜੋ ਸੋਨੂ ਹੁੰਦੀ ਆ, ਉਸ ਦੇ ਪ੍ਰਾਈਵੇਟ ਪਾਰਟ ਉੱਤੇ ਵੀ ਚਾਕੂਆਂ ਦੇ ਨਾਲ ਵਾਰ ਕਰਦਾ। ਉਸ ਤੋਂ ਬਾਅਦ ਇਹ ਉੱਥੋਂ ਭੱਜ ਆਉਂਦਾ ਤੇ ਇਸ ਨੂੰ ਲੱਗਦਾ ਕਿ ਸ਼ਾਇਦ ਇਸ ਗੱਲ ਦਾ ਪਤਾ ਕਿਸੇ ਨੂੰ ਵੀ ਨਹੀਂ ਲੱਗੇਗਾ। ਪਰ ਜਿਵੇਂ ਕਹਿੰਦੇ ਨੇ ਕਿ ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਹੋਵੇ, ਉਹ ਆਪਣੇ ਗੁਨਾਹ ਦਾ ਕੋਈ ਨਾ ਕੋਈ ਸਬੂਤ ਛੱਡ ਹੀ ਜਾਂਦਾ ਹੈ। ਜਿਵੇਂ CCTV footage ਦੇ ਵਿੱਚ ਇਹ ਜੋ ਤਾਂਤਰਿਕ ਸੀ, ਉਹ ਆ ਜਾਂਦਾ ਹੈ ਤੇ ਜਦੋਂ ਸੋਨੂ ਦੀ ਕਾਲ ਡਿਟੇਲ ਕਢਵਾਈ ਜਾਂਦੀ ਹੈ ਤਾਂ ਉਸ ਤੋਂ ਵੀ ਪਤਾ ਲੱਗਦਾ ਹੈ ਕਿ ਸੋਨੂ ਦੀਆਂ ਇਸ ਤਾਂਤਰਿਕ ਦੇ ਨਾਲ ਪਹਿਲਾਂ ਲੰਬੀਆਂ ਲੰਬੀਆਂ ਗੱਲਾਂ ਹੁੰਦੀਆਂ ਸੀ, ਜਿਸ ਤੋਂ ਇਹ ਸਾਬਤ ਹੁੰਦਾ ਸੀ ਕਿ ਸੋਨੂ ਅਤੇ ਤਾਂਤਰਿਕ ਦੇ ਵਿੱਚ ਪਹਿਲਾਂ ਵੀ ਸਬੰਧ ਸਨ। ਸੋ ਜਦੋਂ ਇਸ ਤਾਂਤਰਿਕ ਨੂੰ ਫੜਿਆ ਜਾਂਦਾ ਹੈ ਤਾਂ ਤਾਂਤਰਿਕ ਕਹਿੰਦਾ ਕਿ ਮੈਥੋਂ ਬਹੁਤ ਵੱਡਾ ਪਾਪ ਹੋ ਗਿਆ, ਮੈਥੋਂ ਬਹੁਤ ਵੱਡਾ ਜੁਰਮ ਹੋ ਗਿਆ, ਮੈਨੂੰ ਇਸ ਦੀ ਸਜ਼ਾ ਮਿਲਣੀ ਚਾਹੀਦੀ ਹੈ। ਪੁਲਿਸ ਇਸ ਨੂੰ ਗ੍ਰਿਫਤਾਰ ਕਰਦੀ ਹੈ, ਕੇਸ ਦਰਜ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਇਸ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ। ਹੁਣ ਇਸ ਉੱਪਰ ਕੇਸ ਚੱਲ ਰਿਹਾ, ਦੇਖਣਾ ਹੋਵੇਗਾ ਕਿ ਇਸ ਕੇਸ ਵਿੱਚ ਇਸ ਨੂੰ ਕੀ ਸਜ਼ਾ ਦਿੱਤੀ ਜਾਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਆਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਮੰਦਰ ਦੇ ਵਿੱਚ ਰਹਿਣ ਵਾਲੇ ਤਾਂਤਰਿਕ ਨੇ ਉਹ ਕਰ ਦਿੱਤਾ ਜੋ ਕਿ ਕੋਈ ਕ੍ਰਿਮੀਨਲ ਬੰਦਾ ਵੀ ਨਹੀਂ ਕਰਦਾ। ਬੜੀ ਹੀ ਬੇਦਰਦੀ ਦੇ ਨਾਲ ਇਸ ਨੇ ਰਾਹੁਲ ਅਤੇ ਮੀਨਾ ਦੋਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਸੋ ਸਵਾਲ ਉਹੀ ਹੈ ਕਿ ਜੇ ਯਕੀਨ ਕੀਤਾ ਜਾਵੇ ਤਾਂ ਕਿਸ ਤੇ ਕੀਤਾ ਜਾਵੇ? ਕੋਈ ਪਤਾ ਨਹੀਂ ਕਿ ਆਦਮੀ ਦੀ ਖੱਲ ਦੇ ਵਿੱਚ ਇੱਥੇ ਕੌਣ ਭੇੜੀਆ ਗਾ, ਕੌਣ ਰਾਖਸ਼ ਹੈ। ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।